ਅੱਜ ਮੈਂ ਤੁਹਾਡੇ ਨਾਲ ਇੱਕ ਅਜਿਹੀ ਕਹਾਣੀ ਸਾਂਝੀ ਕਰਨ ਜਾ ਰਿਹਾ ਹਾਂ ਜੋ ਸ਼ਾਇਦ ਤੁਹਾਡੇ ਨਾਲ ਕਦੇ ਨਾ ਕਦੇ ਇਹ ਕਹਾਣੀ ਵਾਪਰੀ ਹੋਵੇਗੀ। ਇਹ ਕਹਾਣੀ ਦਾ ਨਾਮ ਹੈ ਰਿਸ਼ਤਿਆਂ ਦਾ ਸੱਚ। ਪਿੰਡ ਦੇ ਕੋਨੇ ਤੇ ਇੱਕ ਛੋਟਾ ਜਿਹਾ ਘਰ ਸੀ, ਜਿੱਥੇ ਰਮਨ ਨਾਂ ਦਾ ਇੱਕ ਨੌਜਵਾਨ ਰਹਿੰਦਾ ਸੀ। ਰਮਨ ਦਿਲ ਦਾ ਸਾਫ਼ ਤੇ ਉਸਦੇ ਸੁਭਾਅ ਵਿੱਚ ਲੋਕਾਂ ਲਈ ਬਹੁਤ ਪਿਆਰ ਤੇ ਵਿਸ਼ਵਾਸ ਸੀ। ਉਹ ਮੰਨਦਾ ਸੀ, ਜਿਸ ਨੂੰ ਉਹ ਪਿਆਰ ਤੇ ਸਤਿਕਾਰ ਦਿੰਦਾ ਹੈ, ਬਦਲੇ ਵਿੱਚ ਵੀ ਉਹ ਮੈਨੂੰ ਪਿਆਰ ਤੇ ਸਤਿਕਾਰ ਦੇਣਗੇ। ਤੇ ਰਮਨ ਦਾ ਸਭ ਤੋਂ ਪਿਆਰਾ ਇੱਕ ਦੋਸਤ ਵਿਕਰਮ ਸੀ, ਜਿਸ ਨਾਲ ਉਸਨੇ ਬਚਪਨ ਤੋਂ ਹਰ ਦੁੱਖ ਸੁੱਖ ਸਾਂਝਾ ਕੀਤਾ ਸੀ। ਰਮਨ ਨੇ ਹਮੇਸ਼ਾ ਵਿਕਰਮ ਨੂੰ ਆਪਣੇ ਤੋਂ ਵੱਧ ਮੰਨਿਆ, ਉਸਦੇ ਹਰ ਛੋਟੇ-ਛੋਟੇ ਕੰਮ ਵਿੱਚ ਉਸਦਾ ਸਾਥ ਦਿੱਤਾ। ਇੱਥੋਂ ਤੱਕ ਕਿ ਉਹ ਆਪਣੀਆਂ ਖੁਦ ਦੀਆਂ ਜ਼ਰੂਰਤਾਂ ਨੂੰ ਪਿੱਛੇ ਛੱਡ ਕੇ ਵਿਕਰਮ ਦੀਆਂ ਜ਼ਰੂਰਤਾਂ ਪੂਰੀਆਂ ਕਰਦਾ ਸੀ। ਉਸ ਨੂੰ ਪੱਕਾ ਯਕੀਨ ਸੀ ਕਿ ਵਿਕਰਮ ਉਸਦਾ ਪੱਕਾ ਸਾਥੀ ਹੈ, ਜੋ ਕਦੇ ਉਸਦਾ ਸਾਥ ਨਹੀਂ ਛੱਡੇਗਾ। ਇੱਕ ਦਿਨ ਰਮਨ ਨੂੰ ਆਪਣੇ ਕੰਮ ਲਈ ਸ਼ਹਿਰ ਵਿੱਚ ਇੱਕ ਬਹੁਤ ਵੱਡੇ ਮੌਕੇ ਦੀ ਲੋੜ ਪਈ। ਜੇ ਉਹ ਇਹ ਕੰਮ ਸ਼ੁਰੂ ਕਰ ਲੈਂਦਾ ਤਾਂ ਉਸਦੀ ਸਾਰੀ ਜ਼ਿੰਦਗੀ ਬਦਲ ਸਕਦੀ ਸੀ। ਇਸ ਕੰਮ ਲਈ ਉਸ ਨੂੰ ਥੋੜ੍ਹੀ ਜਿਹੀ ਮਦਦ ਦੀ ਲੋੜ ਸੀ। ਬਿਨਾਂ ਕਿਸੇ ਸ਼ੱਕ ਤੇ ਉਹ ਸਿੱਧਾ ਵਿਕਰਮ ਕੋਲ ਗਿਆ। ਉਹਦੀਆਂ ਅੱਖਾਂ ਵਿੱਚ ਇੱਕ ਵੱਡੀ ਉਮੀਦ ਸੀ। ਜਦੋਂ ਉਹ ਵਿਕਰਮ ਕੋਲ ਗਿਆ, ਰਮਨ ਨੇ ਕਿਹਾ, "ਮੈਨੂੰ ਤੇਰੇ ਸਾਥ ਦੀ ਲੋੜ ਹੈ। ਇਹ ਮੇਰੀ ਜ਼ਿੰਦਗੀ ਦਾ ਸਭ ਤੋਂ ਵੱਡਾ ਮੌਕਾ ਹੈ।" ਵਿਕਰਮ ਨੇ ਉਸ ਦੀ ਗੱਲ ਸੁਣੀ, ਪਰ ਉਸ ਦੇ ਚਿਹਰੇ 'ਤੇ ਉਹ ਪੁਰਾਣੀ ਖੁਸ਼ੀ ਨਜ਼ਰ ਨਹੀਂ ਆਈ। ਉਸਨੇ ਥੋੜ੍ਹਾ ਸੋਚਿਆ ਤੇ ਫਿਰ ਬੇਰੁਖੀਆਂ ਨਾਲ ਕਿਹਾ, "ਯਾਰ ਰਮਨ, ਇਸ ਸਮੇਂ ਮੇਰੇ ਕੋਲ ਪੈਸੇ ਨਹੀਂ ਹਨ। ਤੂੰ ਕਿਸੇ ਹੋਰ ਨੂੰ ਪੁੱਛ।" ਇਹ ਜਵਾਬ ਰਮਨ ਲਈ ਇੱਕ ਡੂੰਘੀ ਸੱਟ ਵਾਂਗ ਸੀ। ਜਿਸ ਵਿਅਕਤੀ ਲਈ ਉਸਨੇ ਆਪਣਾ ਸਭ ਕੁਝ ਦਾਅ 'ਤੇ ਲਗਾਉਣ ਲਈ ਤਿਆਰ ਸੀ, ਉਸਨੇ ਇੱਕ ਛੋਟੀ ਜਿਹੀ ਮਦਦ ਲਈ ਵੀ ਨਾਂਹ ਕਹਿ ਦਿੱਤੀ। ਉਸ ਦਿਨ ਰਮਨ ਨੂੰ ਅਹਿਸਾਸ ਹੋਇਆ ਕਿ ਅੱਜ ਦੇ ਜ਼ਮਾਨੇ ਵਿੱਚ ਜਦੋਂ ਕਿਸੇ ਨੂੰ ਕੋਈ ਕੰਮ ਨਹੀਂ ਹੁੰਦਾ, ਤਾਂ ਉਹ ਬਿਨਾਂ ਗੱਲ ਤੋਂ ਹਾਲ-ਚਾਲ ਵੀ ਨਹੀਂ ਪੁੱਛਦਾ, ਸਾਥ ਤਾਂ ਕੀ ਦੇਣਗੇ। ਰਮਨ ਦੁਖੀ ਹੋ ਕੇ ਘਰ ਪਰਤ ਆਇਆ। ਰਾਤ ਨੂੰ ਬੈਠਾ ਉਹ ਬਹੁਤ ਦੇਰ ਤੱਕ ਸੋਚਦਾ ਰਿਹਾ। ਉਸ ਨੂੰ ਯਾਦ ਆਇਆ ਕਿ ਉਸਦੇ ਪਿੰਡ ਵਿੱਚ ਕਈ ਹੋਰ ਲੋਕ ਸਨ, ਜਿਨ੍ਹਾਂ ਨਾਲ ਉਸਦਾ ਸਿਰਫ਼ ਹੈਲੋ-ਹਾਏ ਦਾ ਰਿਸ਼ਤਾ ਸੀ, ਪਰ ਉਹਨਾਂ ਨੇ ਕਦੇ ਉਸ ਨੂੰ ਕੋਈ ਦੁੱਖ ਨਹੀਂ ਦਿੱਤਾ, ਕਿਉਂਕਿ ਉਸਦੀ ਉਹਨਾਂ ਤੋਂ ਕੋਈ ਉਮੀਦ ਨਹੀਂ ਸੀ। ਸੱਟਾਂ ਹਮੇਸ਼ਾ ਉਸ ਤੋਂ ਵੱਜਦੀਆਂ ਹਨ ਜਿਸ ਨੂੰ ਤੁਸੀਂ ਆਪਣਾ ਸਭ ਤੋਂ ਕਰੀਬੀ ਮੰਨਦੇ ਹੋ ਤੇ ਜਿਸ 'ਤੇ ਸਭ ਤੋਂ ਵੱਧ ਭਰੋਸਾ ਹੋਵੇ। ਅਗਲੇ ਦਿਨ ਰਮਨ ਨੇ ਇੱਕ ਨਵਾਂ ਫੈਸਲਾ ਲਿਆ। ਉਸਨੇ ਕਿਸੇ ਹੋਰ ਤੋਂ ਮਦਦ ਮੰਗਣ ਦੀ ਬਜਾਏ ਆਪਣੀ ਹਿੰਮਤ ਤੇ ਮਿਹਨਤ 'ਤੇ ਭਰੋਸਾ ਕੀਤਾ। ਉਸਨੇ ਆਪਣਾ ਛੋਟਾ ਜਿਹਾ ਕੰਮ ਨੂੰ ਛੋਟੇ ਪੱਧਰ 'ਤੇ ਹੀ ਸ਼ੁਰੂ ਕਰ ਦਿੱਤਾ ਤੇ ਦਿਨ-ਰਾਤ ਇੱਕ ਕਰ ਦਿੱਤੀ। ਕੁਝ ਸਾਲ ਬਾਅਦ ਰਮਨ ਇੱਕ ਸਫਲ ਆਦਮੀ ਬਣ ਗਿਆ। ਇੱਕ ਦਿਨ ਵਿਕਰਮ, ਜੋ ਹੁਣ ਮੁਸ਼ਕਲ ਵਿੱਚ ਸੀ, ਰਮਨ ਦੇ ਦਫ਼ਤਰ ਆਇਆ। "ਰਮਨ, ਮੈਂ ਜਾਣਦਾ ਹਾਂ ਤੂੰ ਮੇਰੇ ਤੋਂ ਨਾਰਾਜ਼ ਹੋਵੇਗਾ, ਪਰ ਮੈਨੂੰ ਤੇਰੇ ਸਾਥ ਦੀ ਲੋੜ ਹੈ।" ਰਮਨ ਮੁਸਕਰਾਇਆ ਉਸ ਦੀ ਮੁਸਕਰਾਹਟ ਵਿੱਚ ਕੋਈ ਗੁੱਸਾ ਨਹੀਂ ਸੀ, ਸਿਰਫ ਸ਼ਾਂਤੀ ਤੇ ਸਮਝ ਸੀ। ਰਮਨ ਨੇ ਕਿਹਾ, "ਮੈਂ ਤੇਰੀ ਜ਼ਰੂਰ ਮਦਦ ਕਰਾਂਗਾ, ਪਰ ਅੱਜ ਮੇਰੇ ਕੋਲ ਤੇਰੇ ਨਾਲ ਸਾਂਝਾ ਕਰਨ ਲਈ ਜ਼ਿੰਦਗੀ ਦਾ ਇੱਕ ਤਜਰਬਾ ਹੈ।" ਰਮਨ ਨੇ ਉਸ ਨੂੰ ਪਾਣੀ ਦਾ ਗਿਲਾਸ ਦਿੰਦੇ ਹੋਏ ਕਿਹਾ, "ਮੈਂ ਰਿਸ਼ਤੇ ਹੁਣ ਵੀ ਸਾਰਿਆਂ ਨਾਲ ਰੱਖਦਾ ਹਾਂ, ਚਾਹੇ ਉਹ ਤੂੰ ਹੋਵੇ ਜਾਂ ਕੋਈ ਹੋਰ, ਪਰ ਮੈਂ ਉਮੀਦ ਕਿਸੇ ਉੱਤੇ ਨਹੀਂ ਰੱਖਦਾ। ਰਿਸ਼ਤਾ ਰੱਖਣ ਨਾਲ ਖੁਸ਼ੀਆਂ ਮਿਲਦੀਆਂ, ਪਰ ਉਮੀਦ ਰੱਖਣ ਨਾਲ ਦੁੱਖ। ਜਦੋਂ ਮੈਂ ਤੇਰੇ ਤੋਂ ਉਮੀਦ ਰੱਖਣੀ ਛੱਡ ਦਿੱਤੀ, ਤਾਂ ਮੈਂ ਸਭ ਤੋਂ ਵੱਧ ਸ਼ਾਂਤ ਹੋ ਗਿਆ, ਕਿਉਂਕਿ ਜਿਹਦੇ ਨਾਲ ਜ਼ਿਆਦਾ ਪਿਆਰ ਹੁੰਦਾ ਹੈ, ਉਹੀ ਜ਼ਿਆਦਾ ਸੱਟ ਮਾਰਦਾ ਹੈ। ਸੱਟ ਉਮੀਦ ਦੇ ਟੁੱਟਣ ਦੀ ਹੁੰਦੀ ਹੈ, ਰਿਸ਼ਤਿਆਂ ਦੇ ਟੁੱਟਣ ਦੀ ਨਹੀਂ।" ਰਮਨ ਨੇ ਵਿਕਰਮ ਦੀ ਮਦਦ ਕੀਤੀ, ਪਰ ਹੁਣ ਉਸ ਮਦਦ ਵਿੱਚ ਕੋਈ ਉਮੀਦ ਨਹੀਂ ਸੀ। ਉਹ ਹੁਣ ਆਪਣੇ ਲਈ ਜੀ ਰਿਹਾ ਸੀ, ਦੂਜਿਆਂ ਦੀ ਉਮੀਦ ਦਾ ਭਾਰ ਚੁੱਕ ਕੇ ਨਹੀਂ। ਇਹ ਕਹਾਣੀ ਤੋਂ ਸਿੱਖਿਆ ਮਿਲਦੀ ਹੈ, ਰਿਸ਼ਤੇ ਬਣਾਓ, ਨਿਭਾਓ ਤੇ ਪਿਆਰ ਕਰੋ, ਪਰ ਯਾਦ ਰੱਖੋ ਕਿ ਤੁਹਾਡੀ ਖੁਸ਼ੀ ਤੇ ਸ਼ਾਂਤੀ ਦੀ ਜ਼ਿੰਮੇਵਾਰੀ ਸਿਰਫ ਤੁਹਾਡੀ ਹੈ। ਜਿੰਨੀ ਘੱਟ ਉਮੀਦ, ਉਨੀ ਘੱਟ ਸੱਟ। ਇਸ ਦਾ ਮਤਲਬ ਸਿਰਫ ਇਹ ਹੈ, ਪਿਆਰ ਕਰੋ, ਪਰ ਬਦਲੇ ਵਿੱਚ ਪਿਆਰ ਦੀ ਉਮੀਦ ਨਾ ਰੱਖੋ। ਮਦਦ ਕਰੋ, ਪਰ ਬਦਲੇ ਵਿੱਚ ਮਦਦ ਦੀ ਉਮੀਦ ਨਾ ਰੱਖੋ। ਸਤਿਕਾਰ ਦਿਓ, ਪਰ ਬਦਲੇ ਵਿੱਚ ਸਤਿਕਾਰ ਦੀ ਉਮੀਦ ਨਾ ਰੱਖੋ, ਕਿਉਂਕਿ ਜਦੋਂ ਤੁਸੀਂ ਉਮੀਦ ਰੱਖਦੇ ਹੋ ਤਾਂ ਉਮੀਦ ਟੁੱਟਣ ਤੇ ਦਰਦ ਹੋਵੇਗਾ, ਪਰ ਜਦੋਂ ਤੁਸੀਂ ਬਿਨਾਂ ਉਮੀਦ ਤੇ ਪਿਆਰ ਕਰੋਗੇ ਤਾਂ ਤੁਹਾਡਾ ਦਿਲ ਹਮੇਸ਼ਾ ਸ਼ਾਂਤ ਹੋਵੇਗਾ। ਮੈਨੂੰ ਉਮੀਦ ਹੈ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇਗੀ। ਜੇ ਤੁਹਾਡੀ ਜ਼ਿੰਦਗੀ ਵਿੱਚ ਕਦੇ ਨਾ ਕਦੇ ਇਹੋ ਜਿਹਾ ਤਜਰਬਾ ਹੋਇਆ ਹੈ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਹੋਰ ਇਹੋ ਜਿਹੀਆਂ ਕਹਾਣੀਆਂ ਸੁਣਨ ਲਈ ਮੇਰੇ ਨਾਲ ਜੁੜੇ ਰਹੋ। ਜਦ ਤੱਕ ਦਿਓ ਇਜਾਜ਼ਤ, ਸਬਰ ਕਰੋ, ਸ਼ੁਕਰ ਕਰੋ, ਮਾਪਿਆਂ ਦੀ ਸੇਵਾ ਕਰੋ।